ਬਿਲਕੁਲ ਮਸਾਜ ਦੀ ਗੱਲ ਕਰ ਰਹੇ ਸੀਗੇ ਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਇਹਨਾਂ ਦੇ ਸਟਾਫ ਵੱਲੋਂ ਜਿਹੜੀ ਕੀ ਹੈ, ਚਾਹੇ ਸਰਵਾਈਕਲ ਪੇਨ ਹੈ ਤਾਂ ਤੁਸੀਂ ਇੱਕ ਵਾਰ ਤੇਲ ਦੀ ਜਿਹੜੀ ਕੀ ਮਸਾਜ ਕਰਵਾ ਸਕਦੇ ਹੋ ਆ ਕੇ। ਫਿਜ਼ੀਓਥੈਰੇਪੀ ਮਸ਼ੀਨਸ ਨੇ ਇਹਨਾਂ ਕੋਲ, ਜਿਨ੍ਹਾਂ ਦੇ ਰਾਹੀਂ ਤੁਸੀਂ ਬਹੁਤ ਜਲਦੀ ਦਰਦ ਤੋਂ ਨਿਜਾਤ ਪਾ ਸਕਦੇ ਹੋ। ਗੋਡਿਆਂ ਦੇ, ਮੋਢਿਆਂ ਦੇ ਜਾਂ ਫਿਰ ਸਰੀਰਕ ਦਰਦ ਤੋਂ ਪਰੇਸ਼ਾਨ ਹੋ, ਸਰਵਾਈਕਲ ਪੁਰਾਣੇ ਤੋਂ ਪੁਰਾਣੀ ਦਰਦ ਹੈ, ਠੀਕ ਨਹੀਂ ਹੋ ਰਹੀ ਹੈ, R M Ayurvedic and Herbal Centre, ਜਿੱਥੇ ਤੁਸੀਂ ਆ ਕੇ ਕਿਸੇ ਤਰ੍ਹਾਂ ਦਾ ਵੀ ਦਰਦ ਹੈ, ਕਿਸੇ ਤਰ੍ਹਾਂ ਦਾ ਵੀ ਪੁਰਾਣਾ ਤੋਂ ਪੁਰਾਣਾ ਦਰਦ ਹੈ, ਤੁਸੀਂ ਉਸ ਤੋਂ ਨਿਜਾਤ ਪਾ ਸਕਦੇ ਹੋ। ਕੀ ਹੋਇਆ ਸੀਗਾ ਤੁਹਾਨੂੰ?
ਮੈਨੂੰ ਜੀ ਮੇਰਾ ਛੇ ਸੱਤ ਸਾਲ ਹੋ ਗਏ ਜੀ, ਗੋਡੇ ਕੰਮ ਨਹੀਂ ਕਰਦੇ ਹੈਂ ਤੇ ਗੋਡਿਆਂ ਤੇ ਗੈਪ ਪੈ ਗਿਆ ਤੇ ਤੁਰਨ ਨੂੰ ਦਿੱਕਤ ਬਹੁਤ ਹੈ, ਸਰੀਰ ਸਾਰਾ ਦੁਖਦਾ ਰਹਿੰਦਾ ਹੈ।
ਇੱਥੇ ਕਿੰਨੇ ਟਾਈਮ ਤੋਂ ਆ ਰਹੇ ਹੋ?
ਤੇ ਛੇ ਸੱਤ ਮਹੀਨੇ ਹੋ ਗਏ ਆ ਰਿਹਾ।
ਫਰਕ ਹੈਗਾ ਇੱਥੇ?
ਅੱਗੇ ਨਾਲ ਫਰਕ ਲੱਗਦਾ ਜੀ ਬਹੁਤ।
ਬਾਂਹ 'ਚ ਦਰਦ ਸੀ ਤਾਂ ਉਹ ਮੈਂ ਪੀਜੀਆਈ ਵੀ ਜਾ ਆਇਆ, ਉਹ ਮੇਰੇ ਕੋਲ ਰਿਪੋਰਟਾਂ ਵੀ ਪਈਆਂ, ਪਰ ਉਹ ਨਹੀਂ ਉੱਥੋਂ ਸਹੀ ਨਹੀਂ ਹੋਇਆ ਕੰਮ।
ਹੂੰ ਹੂੰ ਜੀ।
ਆ ਇਹਨਾਂ ਕੋਲ ਫਿਰ ਮੈਨੂੰ ਹੁਣ ਦੋ ਕੁ ਮਹੀਨੇ ਹਲੇ ਹੋਏ ਆ, ਜਾਣੀ ਇੱਥੋਂ ਇਹਨੀ ਮੈਨੂੰ ਦਵਾਈ ਦਿੱਤੀ, ਤੇਲ ਦਿੱਤਾ, ਤਾਂ ਉਹਦੇ ਨਾਲ ਮੈਨੂੰ ਕਾਫੀ ਫਰਕ ਪੈ ਗਿਆ।
ਹਾਂ,
ਮੇਰੇ ਮੋਢਿਆਂ ਦੀ ਮੈਨੂੰ ਪ੍ਰੋਬਲਮ ਸੀ, ਮੋਰ ਮੋਰਾਂ ਦੀ।
ਹਾਂਜੀ।
ਉਹ ਫਿਰ
ਹੁਣ ਕਿੰਨੇ ਟਾਈਮ ਤੋਂ ਇਹਨਾਂ ਦੀ ਦਵਾਈ ਲੈ ਰਹੇ ਹੋ ਤਾਂ ਸਹੀ ਹੋ?
ਨਹੀਂ, ਮੈਂ ਇਹਨਾਂ ਦੀ ਦਵਾਈ ਵਰਤੀ ਆ ਤੇਲ ਜੀ ਅਤੇ ਮਾਲਿਸ਼ ਕਰਦਾ ਰਿਹਾ, ਲੇਕਿਨ ਹੁਣ ਮੈਂ ਠੀਕ ਹੈ।
ਅਗਰ ਤੇਲ ਦੀ ਗੱਲ ਕਰੀਏ ਤਾਂ ਤੇਲ ਨਾਲ ਹੁਣ ਤੱਕ ਕਾਫੀ ਬਿਮਾਰੀਆਂ ਦਾ ਇਲਾਜ ਤੁਸੀਂ ਕਰਦੇ ਹੋ, ਇਸ ਤੇਲ ਦੇ ਵਿੱਚ ਖਾਸੀਅਤ ਕੀ ਹੈ?
ਇਸ ਤੇਲ ਦੇ ਵਿੱਚ ਬਹੁਤ ਸਾਰੀਆਂ ਖੂਬੀਆਂ ਹੈ, ਜਿੱਦਾਂ ਹੁਣ ਗੋਡਿਆਂ ਦੇ ਵਿੱਚ ਕੜਕੜ ਹੁੰਦੀ ਆ, ਹੈ ਨਾ, ਅਤੇ ਹੋਰ ਵੀ ਬੋਡੀ 'ਤੇ ਕਿਤੇ ਵੀ ਜੁਆਇੰਟ ਪੇਨ ਹੈਗਾ ਆ, ਸਾਰੇ ਪੇਨ ਦਾ ਮਤਲਬ ਇਹ ਬਹੁਤ ਵਧੀਆ ਰਿਜ਼ਲਟ ਆਉਂਦਾ ਹੈਗਾ ਆ।
ਇੱਕ ਹਫ਼ਤੇ ਤੋਂ ਦਸ ਦਿਨ ਦੇ ਵਿੱਚ ਵਿੱਚ ਇਹਦਾ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ।
ਹੂੰ
ਮਤਲਬ ਕਿ ਰਿਜ਼ਲਟ ਤਾਂ ਚਲੋ ਪਹਿਲੇ ਦਿਨ 'ਤੇ ਹੈਗਾ ਆ, ਅਗਰ ਪ੍ਰੋਪਰਲੀ ਰਿਜ਼ਲਟ ਲੈਣਾ ਤਾਂ ਹਫ਼ਤਾ ਦਸ ਦਿਨ ਨੂੰ ਰੈਗੂਲਰ ਇਹਦੀ ਮਾਲਿਸ਼ ਕਰਨੀ ਪੈਣੀ ਹੈ।
ਜੀ। ਹੂੰ
ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਵੀ ਆ, ਕੋਈ ਜੋੜਾਂ ਦੀ ਪ੍ਰੋਬਲਮ ਲੱਗਦੀ ਆ, ਉਹ ਮਤਲਬ ਕਿ ਆਪਣਾ ਜਿਹੜਾ ਇਲਾਜ ਹੈਗਾ ਆ ਉਹਨੂੰ ਜਲਦੀ ਕਰਾਉਣਾ ਸ਼ੁਰੂ ਕਰੇ ਤਾਂ ਕਿ ਉਹਦੀ ਜਿਹੜੀ ਬਿਮਾਰੀ ਹੈਗੀ ਉਹਨੂੰ ਕਵਰ ਜਲਦੀ ਕੀਤਾ ਜਾਵੇ, ਡਿਲੇ ਨਾ ਕਰੇ।
ਡਿਲੇ ਨਾ ਕਰੇ ਇਸ ਚੀਜ਼ ਨੂੰ, ਨਹੀਂ ਤਾਂ ਹੋਰ ਜਿਹੜੀ ਕੀ ਗਠੀਆ ਵਰਗੀ ਪ੍ਰੋਬਲਮ ਹੋ ਸਕਦੀ ਹੈ।
ਠੀਕ ਬਿਲਕੁਲ ਬਿਲਕੁਲ। ਹੋਰ ਸਰੀਰ ਦੇ ਵੀ ਬਹੁਤ ਸਾਰੇ ਜੋੜ ਹੈਗੇ ਨਾ, ਇਸ ਕਰਕੇ ਦੇਖੋ ਗੈਪ ਜਿਹੜਾ ਹੈਗਾ ਆ ਉਹ ਕਿਤੇ ਨਾ ਕਿਤੇ ਸਾਡੇ ਖਾਣ ਪੀਣ ਦੀ ਪ੍ਰੋਬਲਮ ਕਰਕੇ ਹੀ ਸਾਰੀ ਪ੍ਰੋਬਲਮ ਆਉਂਦੀ ਹੈ, ਕਿਉਂਕਿ ਜੋ ਜੋੜਾਂ ਦੇ ਵਿੱਚ ਜਿਹੜੀ ਰੇਸ਼ਾ ਪੈ ਜਾਂਦੀ ਹੈ, ਰੇਸ਼ਾ ਬਣ ਜਾਂਦੀ ਆ, ਜਿਹਦੇ ਕਾਰਨ ਮਤਲਬ ਕਿ ਪੇਨ ਬਹੁਤ ਜ਼ਿਆਦਾ ਹੁੰਦੀ ਹੈ।
A V P news Punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਬਿਲਕੁਲ ਜੇਕਰ ਤੁਸੀਂ ਗੋਡਿਆਂ ਦੇ, ਮੋਢਿਆਂ ਦੇ ਜਾਂ ਫਿਰ ਸਰੀਰਕ ਦਰਦ ਤੋਂ ਪਰੇਸ਼ਾਨ ਹੋ, ਸਰਵਾਈਕਲ ਪੁਰਾਣੇ ਤੋਂ ਪੁਰਾਣੀ ਦਰਦ ਹੈ, ਠੀਕ ਨਹੀਂ ਹੋ ਰਹੀ ਹੈ, ਜਲਦੀ ਠੀਕ ਹੋਣਾ ਚਾਹੁੰਦੇ ਹੋ, ਕਾਫੀ ਡਾਕਟਰਸ ਕੋਲ ਜਾ ਆਏ ਹੋ, ਤਾਂ ਤੁਹਾਨੂੰ ਦੱਸ ਦਈਏ ਹੁਣ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ। R M Ayurvedic and Herbal Centre, ਜਿੱਥੇ ਤੁਸੀਂ ਆ ਕੇ ਕਿਸੇ ਤਰ੍ਹਾਂ ਦਾ ਵੀ ਦਰਦ ਹੈ, ਕਿਸੇ ਤਰ੍ਹਾਂ ਦਾ ਵੀ ਪੁਰਾਣਾ ਤੋਂ ਪੁਰਾਣਾ ਦਰਦ ਹੈ, ਤੁਸੀਂ ਉਸ ਤੋਂ ਨਿਜਾਤ ਪਾ ਸਕਦੇ ਹੋ। ਬਿਲਕੁਲ ਸਹੀ ਸੁਣ ਰਹੇ ਹੋ, ਅਸੀਂ ਅੱਜ ਪਹੁੰਚੇ ਹਾਂ R M Ayurvedic and Herbal Centre ਤੇ, ਜਿੱਥੇ ਗੱਲਬਾਤ ਵੀ ਕਰਦੇ ਹਾਂ। ਦੱਸਦੀ ਕਿ ਇੱਥੇ ਕਾਫੀ ਪੇਸ਼ੈਂਟ ਠੀਕ ਹੋ ਕੇ ਗਏ ਨੇ ਔਰ ਤੁਹਾਨੂੰ ਦੱਸ ਦੱਸਦੀ ਕਿ ਜਿਸ ਤਰ੍ਹਾਂ ਇੱਥੇ ਪੇਸ਼ੈਂਟਸ ਵੀ ਮੌਜੂਦ ਨੇ, ਆਪਾਂ ਅੰਦਰ ਜਾ ਕੇ ਲਾਈਵ ਸਟੇਟਸ ਦੇਖਦੇ ਹਾਂ ਕਿਸ ਤਰ੍ਹਾਂ ਦਾ ਕੀ ਹੈ, ਕਿਉਂਕਿ ਪੇਸ਼ੈਂਟ ਤੋਂ ਜਾਣਨਾ ਜਿਹੜਾ ਕੀ ਹੈ ਜ਼ਰੂਰੀ ਹੈ, ਕਿਉਂਕਿ ਕਹਿਣਾ ਤਾਂ ਇਹ ਹੈ ਕਿ ਇਹਨਾਂ ਦਾ ਜਿਹੜਾ ਆਰਐਮ ਆਯੁਰਵੈਦਿਕ ਪੇਨ ਆਇਲ ਹੈ, ਉਹ ਸਾਰੇ ਤੋਂ ਸਾਰੇ ਦਰਦਾਂ ਨੂੰ ਜਿਹੜਾ ਕਿ ਠੀਕ ਕਰ ਦਿੰਦਾ। ਪੇਸ਼ੈਂਟ ਦੇਖ ਸਕਦੇ ਹੋ ਇੱਥੇ ਬੈਠੇ ਹੋਏ ਨੇ, ਗੱਲਬਾਤ ਵੀ ਕਰਦੇ ਹਾਂ, ਕਿਉਂਕਿ ਅ, ਇਹਨਾਂ ਵੱਲੋਂ ਕਾਫੀ ਪੇਸ਼ੈਂਟ ਹੁਣ ਤੱਕ ਠੀਕ ਹੋ ਗਏ ਨੇ ਔਰ ਪ- ਅ, ਜਿੱਥੇ ਤੁਸੀਂ ਦੇਖ ਹੀ ਰਹੇ ਹੋ ਪੇਸ਼ੈਂਟ ਬੈਠੇ ਹੋਏ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਕੀ ਕੀ ਹੋਇਆ ਸੀਗਾ ਤੁਹਾਨੂੰ?
ਮੈਨੂੰ ਜੀ ਮੇਰਾ ਛੇ ਸੱਤ ਸਾਲ ਹੋ ਗਏ ਜੀ, ਗੋਡੇ ਕੰਮ ਨਹੀਂ ਕਰਦੇ ਹੈਂ, ਤੇ ਗੋਡਿਆਂ ਤੇ ਗੈਪ ਪੈ ਗਿਆ ਤੇ ਤੁਰਨ ਨੂੰ ਦਿੱਕਤ ਬਹੁਤ ਹੈ, ਸਰੀਰ ਸਾਰਾ ਦੁਖਦਾ ਰਹਿੰਦਾ। ਤੇ ਇਸ ਵੇਲੇ ਇਹਨਾਂ ਦਾ ਤੇਲ ਵਰਤ ਕੇ ਦੇਖਿਆ ਹੈ ਤੇ
ਅ, ਗੋਡਿਆਂ ਦਾ ਗੈਪ ਤਾਂ ਦੇਖੋ, ਤੁਸੀਂ ਕਿ- ਕਿੰਨੀ ਵਾਰ ਹਸਪੀਟਲ ਡਾਕਟਰਾਂ ਤੋਂ ਜਾ ਆਏ ਹੋ?
ਮੈਂ ਪੀਜੀਆਈ ਵੀ ਜਾਇਆ ਜੀ, ਤੇ ਉਹਦਾ ਰਿਕਾਰਡ ਆ ਮੇਰੇ ਕੋਲ।
ਜੀ, ਚੰਡੀਗੜ੍ਹ ਪੀਜੀਆਈ ਵੀ ਜਾ ਆਏ ਹੋ?
ਹਾਂ, ਜਾਏ ਅੱਠ ਮਹੀਨੇ ਰਿਹਾ ਜੀ ਉੱਥੇ ਵੀ।
ਜੀ ਜੀ ਜੀ।
ਹਾਂ, ਉੱਥੇ ਮਤਲਬ ਕੋਈ ਫਰਕ ਨਹੀਂ ਪਿਆ ਮੈਨੂੰ ਅਜੇ। ਹੈਂ, ਤੇ ਹੁਣ ਤੇਲ ਇਹਨਾਂ ਦਾ ਵਰਤੀਦਾ ਲਾਨਾ ਤੇ ਅੱਗੇ ਨਾਲ ਥੋੜ੍ਹੇ।
ਜੀ ਜੀ ਜੀ। ਚੰਡੀਗੜ੍ਹ ਪੀਜੀਆਈ ਗਏ ਸੀ, ਹਸਪੀਟਲ ਡਾਕਟਰ ਨੇ ਕੀ ਕਿਹਾ ਸੀਗਾ?
ਉਹਨਾਂ ਨੇ ਕਿਹਾ ਸੀ ਭਈ ਇਹ ਇਹ ਲਾਓ ਤੁਸੀਂ, ਇਹਦੇ ਨਾਲ ਠੀਕ ਹੋ ਜਾਓਗੇ।
ਹੂੰ।
ਫਿਰ ਦੋ ਵਾਰੀ ਗਿਆ, ਨਹੀਂ ਠੀਕ ਹੋਇਆ।
ਤੁਸੀਂ ਚੰਡੀਗੜ੍ਹ ਪੀਜੀਆਈ ਵੀ ਜਾ ਕੇ ਆ ਗਏ ਹੋ ਤੇ ਡਾਕਟਰ ਵੱਲੋਂ ਕੀ ਕਿਹਾ ਗਿਆ ਸੀਗਾ? ਗੋਡਿਆਂ ਦਾ ਗੈਪ ਕਿਸ ਤਰ੍ਹਾਂ ਮਤਲਬ ਤੁਸੀਂ?
ਉਹ ਕਹਿੰਦੇ ਸੀ ਵੀ ਭਈ ਆਪਰੇਸ਼ਨ ਇਹਨਾਂ ਦਾ ਹੋਏਗਾ ਦੋਵਾਂ ਦਾ।
ਜੀ।
ਤੇ ਮੈਂ ਕਿਹਾ ਸੀ ਆਪਰੇਸ਼ਨ ਨਹੀਂ ਮੈਂ ਕਰਾਉਣਾ, ਮੈਨੂੰ ਕੋਈ ਐਸੀ ਦਵਾਈ ਦਿਓ ਜਿਹਦੇ ਨਾਲ ਮੈਂ ਠੀਕ ਹੋ ਜਾਵਾਂ।
ਹੂੰ। ਜੀ।
ਪਰ ਮਤਲਬ ਉੱਥੇ ਦਵਾਈ ਤਾਂ ਉਹਨਾਂ ਦੇ ਦਿੱਤੀ, ਦਵਾਈ ਦੇਣ ਦਾ ਖਾਣ ਦਾ ਵੀ ਰਿਹਾ, ਕੋਈ ਫਰਕ ਨਹੀਂ ਪਿਆ।
ਕਿੰਨੇ ਟਾਈਮ ਉੱਥੋਂ ਇਲਾਜ ਕਰਵਾਇਆ ਤੁਸੀਂ?
ਉੱਥੇ ਮੈਂ ਛੇ ਸੱਤ ਮਹੀਨੇ ਰਿਹਾ, ਅੱਠ ਮਹੀਨੇ ਜਾਂਦਾ ਰਿਹਾ, ਰੋਜ਼ ਗੱਡੀ ਜਾਣੀ, ਰੋਜ਼ ਅਪ ਡਾਊਨ ਕਰਨਾ, ਫਿਰ ਮੈਂ ਆ ਜਾਣਾ ਕਰਨਾ Nawashehar ਨੂੰ।
ਹੂੰ। ਜੀ। ਠੀਕ ਨਹੀਂ ਹੋਏ ਪਰ, ਹੈ ਨਾ?
ਨਹੀਂ, ਠੀਕ ਨਹੀਂ ਹੋਏ ਜੀ।
ਤੇ ਇੱਥੇ ਕਿੰਨੇ ਟਾਈਮ ਤੋਂ ਆ ਰਹੇ ਹੋ?
ਇੱਥੇ ਛੇ ਸੱਤ ਮਹੀਨੇ ਹੋ ਗਏ ਆ ਰਿਹਾ, ਅੱਗੇ ਨਾਲ ਫਰਕ ਲੱਗਦਾ ਜੀ ਬਹੁਤ।
ਫਰਕ ਹੈਗਾ ਇੱਥੇ? ਜੀ। ਚੱਲ ਫਿਰ ਸਕਦੇ ਹੋ ਉੱਦਾਂ?
ਨਹੀਂ, ਡੰਡੇ ਨਾਲ ਚੱਲ ਸਕਦਾ ਜੀ ਹੁਣ।
ਜੀ।
ਹਾਂ,
ਪਹਿਲਾਂ ਇਹ ਮਤਲਬ ਪਹਿਲਾਂ ਇਸ ਤੋਂ ਵੀ ਮਾੜੇ ਹਾਲਾਤ ਸੀਗੇ?
ਬਹੁਤ ਜ਼ਿਆਦਾ ਸੀ ਜੀ।
ਜੀ।
ਹਾਂ, ਮੈਂ ਤੁਰ ਕੇ
ਯਾਨੀ ਕਿ ਉੱਠ ਬੈਠ ਨਹੀਂ ਸਕਦੇ ਸੀ, ਨਾ ਤੁਰ ਸਕਦੇ ਸੀਗੇ।
ਤੁਰ ਕੇ ਦਿਖਾ ਦੇਣਾ ਅੱਖੋਂ ਤੇ ਥੋੜ੍ਹਾ ਬਹੁਤਾ ਡੰਡਿਆਂ ਨਾਲ ਤੁਰ ਸਕਦਾ ਮੈਂ।
ਜੀ।
ਹਾਂ ਹਾਂ, ਕਾਫੀ ਆਰਾਮ।
ਕਾਫੀ ਆਰਾਮ ਹੈ ਮਤਲਬ? ਬਿਲਕੁਲ। ਅ, ਸੋ ਬਿਲਕੁਲ ਹੋਰ ਵੀ ਪੇਸ਼ੈਂਟ ਬੈਠੇ ਆ ਜਿਹੜੇ ਸਿਰਫ ਇੱਕ ਤੇਲ ਨਾਲ ਠੀਕ ਹੋ ਰਹੇ। ਬਾਪੂ ਜੀ, ਕਿੱਥੋਂ ਆਏ ਹੋ?
ਅਸੀਂ ਆਏ ਜੀ ਕਲਾਮ ਤੋਂ।
ਜੀ, ਕਿੰਨੇ ਟਾਈਮ ਤੋਂ ਆ ਰਹੇ ਹੋ? ਕੀ ਪ੍ਰੋਬਲਮ ਹੈ?
ਇੱਥੇ ਇਹਨਾਂ ਕੋਲ ਮੇਰੇ ਬਾਂਹ ਦੇ ਵਿੱਚ ਦਰਦ ਸੀ, ਬਾਂਹ 'ਚ ਦਰਦ ਸੀ ਤਾਂ ਉਹ ਮੈਂ ਪੀਜੀਆਈ ਵੀ ਜਾ ਆਇਆ, ਉਹ ਮੇਰੇ ਕੋਲ ਰਿਪੋਰਟਾਂ ਵੀ ਪਈਆਂ, ਪਰ ਉਹ ਨਹੀਂ ਉੱਥੋਂ ਸਹੀ ਨਹੀਂ ਹੋਇਆ ਕੰਮ।
ਜੀ। ਹੂੰ। ਹੂੰ। ਜੀ।
ਆ ਇਹਨਾਂ ਕੋਲ ਫਿਰ ਮੈਨੂੰ ਹੁਣ ਦੋ ਕੁ ਮਹੀਨੇ ਹਲੇ ਹੋਏ ਆ ਜਾਣੀ ਇੱਥੋਂ ਇਹਨੀ ਮੈਨੂੰ ਦਵਾਈ ਦਿੱਤੀ, ਤੇਲ ਦਿੱਤਾ, ਤਾਂ ਉਹਦੇ ਨਾਲ ਮੈਨੂੰ ਕਾਫੀ ਫਰਕ ਪੈ ਗਿਆ।
ਹਾਂ। ਹੂੰ। ਦਵਾਈ ਤੇ ਤੇਲ ਲਗਾਤਾਰ ਅ, ਦਵਾਈ ਖਾ ਰਹੇ ਹੋ ਤੇ ਤੇਲ ਲਗਾ ਰਹੇ ਹੋ?
ਹਾਂਜੀ ਹਾਂ, ਹਾਂਜੀ ਹਾਂਜੀ।
ਜੀ।
ਹੁਣ ਸਹੀ ਆ ਮੈਂ।
ਹੁਣ ਸਹੀ ਹੋ, ਤੁਰ ਫਿਰ ਸਕਦੇ ਹੋ?
ਹਾਂ ਹਾਂਜੀ ਹਾਂਜੀ।
ਹਸਪੀਟਲਾਂ 'ਚ ਕਿੰਨੇ ਕੁ ਪੈਸੇ ਖਰਚ ਕਰ ਚੁੱਕੇ ਹੋ?
ਉੱਥੇ ਦਾ ਪਤਾ ਹੀ ਨਹੀਂ ਹੈਗਾ, ਕਈ ਹਜ਼ਾਰਾਂ ਦੇ ਨਾਲ ਉੱਥੇ ਦਾ ਖਰਚਾ ਆਉਂਦਾ ਆ।
ਜੀ, ਤੇ ਇੱਥੇ ਇੱਥੇ ਨਾਰਮਲ ਤੁਹਾਨੂੰ ਲੱਗਦਾ ਹੈ ਕਿ ਅਸੀਂ
ਨੋਰਮਲ ਤਾਂ ਮੈਂ ਪਹਿਲਾਂ ਤਾਂ ਮੈਂ ਕਹਿੰਦਾ ਸੀ ਵੀ ਹਾਂ, ਇਹਨਾਂ 'ਤੇ ਜਾ ਜਿਹੜੇ ਬੜੇ ਡਾਕਟਰਾਂ 'ਤੇ ਆਰਾਮ ਨਹੀਂ ਆਇਆ ਤਾਂ ਬਈ ਇੱਥੇ ਕਿੱਥੇ ਆਰਾਮ ਆਉਣਾ ਆ।
ਹੂੰ
ਉਹ ਫਿਰ ਮੈਨੂੰ ਇੱਕ ਮੁੰਡਾ ਮਿਲ ਗਿਆ ਯਾਰ, ਕਹਿੰਦਾ ਚੱਲ ਤੈਨੂੰ ਮੈਂ ਉੱਥੇ ਲੈ ਕੇ ਚੱਲਦਾ, ਤਾਂ ਮੈਨੂੰ ਫਿਰ ਇੱਥੇ ਲੈ ਆਇਆ।
ਹੂੰ ਜੀ।
ਇੱਥੇ ਲਿਆਂਦਾ ਤਾਂ ਫਿਰ ਇਹਨੇ ਮੈਨੂੰ ਦਵਾਈ ਔਰ ਤੇਲ ਦਿੱਤਾ, ਇਹਦੀ ਮਾਲਿਸ਼ ਕਰਨੀ ਤਾਂ ਦਵਾਈ ਖਾਣੀ ਆ।
ਕਿੰਨੇ ਦਿਨਾਂ ਤੋਂ ਫਰਕ ਪੈਣਾ ਸ਼ੁਰੂ ਹੋ ਗਿਆ ਸੀਗਾ?
ਕੋਈ ਤਕਰੀਬਨ ਦਸ ਬਾਰਾਂ ਦਿਨ ਦੇ ਵਿੱਚ।
ਦਸ ਬਾਰਾਂ ਦਿਨ ਤੋਂ ਬਾਅਦ ਰਿਜ਼ਲਟ।
ਹਾਂ, ਦਸ।
ਸੋ ਬਿਲਕੁਲ, ਅ, ਤੁਸੀਂ ਕਿੱਥੋਂ ਆਏ ਹੋ ਭਾਜੀ?
ਅਸੀਂ ਕਲਾਮ ਤੋਂ ਆਏ ਜੀ।
ਕਲਾਮ ਤੋਂ।
ਹਾਂਜੀ।
ਕਿਨ- ਕੀ ਪ੍ਰੋਬਲਮ ਕੀ ਹੈ?
ਮੇਰਾ ਤਾਂ ਮੋਢਾ ਇਧਰ ਦਰਦ ਕਰਦਾ।
ਜੀ।
ਉਹ ਇਹ ਮਹੀਨਾ ਡੇਢ ਕੁ ਮਹੀਨਾ ਹੋ ਗਿਆ।
ਕਿੰਨੇ ਟਾਈਮ ਤੋਂ ਇਹ ਪ੍ਰੋਬਲਮ ਆ ਰਹੀ ਸੀ? ਜੀ, ਤੇ ਬਾਕੀ ਕਿਤੇ ਗਏ ਸੀਗੇ ਹੋਰ ਕਿਤੇ?
ਨਹੀਂ, ਹੋਰ ਨਹੀਂ ਮੈਂ ਕਿਤੇ ਗਿਆ ਹੈਗਾ।
ਇੱਥੇ ਹੀ ਆਏ ਹੋ?
ਉਹ ਤੇਲ ਦਾ ਪਤਾ ਲੱਗਾ ਵੀ ਤੇਲ ਇਹ ਮਲਿਆ ਤੇ ਫਰਕ ਪੈ ਗਿਆ।
ਫਰਕ ਪੈ ਗਿਆ ਜੀ। ਹੋਰ ਵੀ ਬੈਠੇ ਹੋਏ ਪੇਸ਼ੈਂਟ, ਗੱਲਬਾਤ ਕਰਦੇ, ਕਿਉਂਕਿ ਅਸਲ ਸੱਚਾਈ ਕੀ ਉਹ ਵੀ ਦਿਖਾਣੀ ਜ਼ਰੂਰੀ ਹੈ। ਬਾਪੂ ਜੀ, ਕਿੱਥੋਂ ਆਏ ਹੋ?
ਮੇਰਾ ਪਿੰਡ ਜਾਫਰਪੁਰ ਹੈ।
ਜੀ, ਕੀ ਕੀ ਪ੍ਰੋਬਲਮ ਹੈ ਤੁਹਾਨੂੰ?
ਮੇਰਾ ਐਕਸੀਡੈਂਟ ਹੋ ਗਿਆ ਸੀ ਅਤੇ ਮੇਰੇ ਮੌਰ ਮੋਢੇ ਠੋਕ ਹੋ ਗਈ ਸੀ ਅਤੇ ਮੈਂ ਇੱਦਾਂ ਬਾਹਾਂ ਇੱਦਾਂ ਘੁਮਾ ਨਹੀਂ ਸੀ ਸਕਦਾ।
ਅੱਛਾ ਜੀ। ਅੱਛਾ ਜੀ। ਹਾਂਜੀ।
ਫਿਰ ਮੈਂ ਇਹਨਾਂ ਤੋਂ ਤੇਲ ਵਰਤਿਆ।
ਪਹਿਲਾਂ ਕਿਤੇ ਚੈੱਕ ਕਰਵਾਇਆ ਸੀਗਾ?
ਪਹਿਲਾਂ ਮੈਂ ਆਪਣਾ ਦਵਾਈ ਖਾਂਦਾ ਰਿਹਾ ਆਪਣੇ ਅਤੇ ਫਿਰ ਮੇਰੇ ਮੋਢਿਆਂ ਦੀ ਮੈਨੂੰ ਪ੍ਰੋਬਲਮ ਸੀ, ਮੋਰ ਮੋਰਾਂ ਦੀ।
ਜੀ। ਹਾਂਜੀ।
ਉਹ ਫਿਰ
ਹੁਣ ਕਿੰਨੇ ਟਾਈਮ ਤੋਂ ਇਹਨਾਂ ਦੀ ਦਵਾਈ ਲੈ ਰਹੇ ਹੋ ਤਾਂ ਸਹੀ ਹੋ?
ਹੁਣ ਨਹੀਂ, ਮੈਂ ਇਹਨਾਂ ਦੀ ਦਵਾਈ ਵਰਤੀ ਆ, ਤੇਲ ਜੀ ਅਤੇ ਮਾਲਿਸ਼ ਕਰਦਾ ਰਿਹਾ, ਲੇਕਿਨ ਹੁਣ ਮੈਂ ਠੀਕ ਹੈ।
ਆਰ ਐਮ ਆਯੁਰਵੇਦਾ ਤੇ ਸਾਡੇ ਨਾਲ ਲੇਡੀਜ਼ ਪੇਸ਼ੈਂਟ ਵੀ ਮੌਜੂਦ ਨੇ। ਆਂਟੀ ਜੀ, ਕਿੱਥੋਂ ਆਏ ਹੋ?
ਅਸੀਂ ਜਾਫਰਪੁਰ ਤੋਂ ਆਏ ਹਾਂ ਜੀ।
ਜੀ, ਕੀ ਕੀ ਪ੍ਰੋਬਲਮ ਹੈ ਇੱਥੇ ਤੁਹਾਨੂੰ?
ਮੇਰੀ ਆਹ ਲੱਤ ਦੀ ਪ੍ਰੋਬਲਮ ਸੀ।
ਲੱਕ ਦੀ ਪ੍ਰੋਬਲਮ ਸੀਗੀ?
ਲੱਤ ਦੀ ਲੱਤ ਦੀ ਹਾਂਜੀ।
ਲੱਤ ਦੀ। ਕਿੰਨੇ ਟਾਈਮ ਤੋਂ ਆਂਟੀ ਇਹ ਪ੍ਰੋਬਲਮ ਹੈ?
ਇਹ ਮੈਨੂੰ ਹੈਗੀ ਸੀ ਇੱਦਾਂ ਦੋ ਤਿੰਨ ਸਾਲ ਤੋਂ ਹੈਗੀ ਸੀ।
ਜੀ, ਕਿੱਥੇ ਕਿੱਥੇ ਟ੍ਰੀਟਮੈਂਟ ਕਰਵਾਇਆ, ਇਲਾਜ ਕਿੱਥੇ ਕਿੱਥੇ ਕਰਵਾ ਆਏ ਹੋ ਹੁਣ ਤੱਕ?
ਇੱਕ ਦੋ ਜਗ੍ਹਾ ਕਰਵਾਇਆ ਸੀ, ਪਰ ਨਹੀਂ, ਫਿਰ ਇੱਥੇ ਕਰਵਾਇਆ ਸੀ, ਇਹ ਤੇਲ ਵਰਤਿਆ ਅਤੇ ਮੈਂ ਹੁਣ ਠੀਕ ਆ।
ਜੀ। ਜੀ। ਪਹਿਲਾਂ ਦਵਾਈ ਵਗੈਰਾ ਖਾਧੀ ਹੈ ਤੁਸੀਂ?
ਹਾਂਜੀ, ਦਵਾਈ ਤਾਂ ਖਾਧੀ ਸੀ, ਪਰ ਠੀਕ ਆ ਹੁਣ।
ਜੀ। ਆਰਾਮ ਨਹੀਂ ਮਿਲਿਆ ਤੁਹਾਨੂੰ ਪਹਿਲਾਂ?
ਨਹੀਂ ਨਹੀਂ, ਆਰਾਮ ਨਹੀਂ ਮਿਲਿਆ।
ਤੇ ਹੁਣ ਕਿੰਨੇ ਟਾਈਮ ਤੋਂ ਇੱਥੇ ਆਇਲ ਯੂਜ਼ ਕਰ ਰਹੇ ਹੋ ਤੇ ਕਿੰਨੇ ਟਾਈਮ ਤੋਂ ਦਵਾਈ ਲੈ ਰਹੇ ਹੋ?
ਹੁਣ ਅਸੀਂ ਡੇਢ ਕੁ ਮਹੀਨੇ ਤੋਂ ਯਾਨੀ ਕਿ।
ਕਿੰਨੇ ਦਿਨ ਤੋਂ ਤੇਲ ਤੇ ਮੈਡੀਸਨ ਖਾ ਕੇ ਕਿੰਨੇ ਦਿਨ ਤੋਂ ਫਰਕ ਨਜ਼ਰ ਆ ਗਿਆ ਹੈਗਾ?
ਠੀਕ ਆ ਹੁਣ ਤਾਂ। ਤਿੰਨ ਵਾਰੀ ਹਾਂਜੀ ਮਾ ਦੂਜੇ ਕਰਵਾਇਆ ਮਾਲਿਸ਼।
ਠੀਕ ਚੱਲਦੇ ਹੋ ਹੁਣ? ਜੀ, ਤੀਸਰੀ ਵਾਲੀ ਮਾਲਿਸ਼ ਕਰਵਾਈ ਤਾਂ ਠੀਕ ਹੋ ਹੁਣ, ਚੱਲ ਫਿਰ ਸਕਦੇ ਹੋ?
ਹਾਂਜੀ, ਠੀਕ ਆ ਹੁਣ। ਲੱਤ ਸੌ ਜਾਂਦੀ ਸੀ ਫਿਰ, ਹੁਣ ਠੀਕ ਆ ਹਾਂਜੀ।
ਜੀ, ਹੁਣ ਕੋਈ ਦਿੱਕਤ ਨਹੀਂ ਹੈ?
ਨਹੀਂ, ਠੀਕ ਆ ਹੁਣ ਜੀ।
ਜੀ।
ਹਾਂਜੀ।
ਆਂਟੀ, ਕਿੱਥੋਂ ਆਏ ਹੋ?
ਮੈਂ ਕਰੀਮਪੁਰ ਤੋਂ ਹਾਂ।
ਆਂਟੀ, ਕੀ ਪ੍ਰੋਬਲਮ ਹੈ ਤੁਹਾਨੂੰ?
ਮੇਰੇ ਆ ਮੋਢਾ ਸੌਂਦਾ ਹੈ, ਜਦੋਂ ਬਾਂਹ ਵੀ ਸੌ ਜਾਂਦੀ ਹੈ ਕਦੇ ਕਦੇ।
ਅੱਛਾ ਜੀ। ਸੁੰਨ ਹੋ ਜਾਂਦਾ ਮੋਢਾ?
ਸੁੰਨ, ਹਾਂਜੀ।
ਇਹ ਕਿੰਨੇ ਟਾਈਮ ਤੁਹਾਡੀ ਪ੍ਰੋਬਲਮ ਆ?
ਹੋ ਗਏ ਤਿੰਨ ਚਾਰ ਮਹੀਨੇ ਤਾਂ ਹੋ ਗਏ ਆ।
ਤਿੰਨ ਚਾਰ ਮਹੀਨੇ ਤੋਂ। ਪਹਿਲਾਂ ਜਾ ਕੇ ਆਏ ਹੋਰ ਡਾਕਟਰਸ ਕੋਲ?
ਹਾਂਜੀ, ਜਿੱਦਾਂ ਮੈਡੀਸਨ ਲੈਂਦੀ ਰਹੀ ਹਾਂ, ਪਰ ਫਰਕ ਨਹੀਂ ਪਿਆ।
ਹਾਂਜੀ।
ਫਿਰ ਇਹਨਾਂ ਤੋਂ ਪਤਾ ਲੱਗਿਆ ਮੈਨੂੰ, ਫਿਰ ਤਾਂ ਮੈਂ ਇਹਨਾਂ ਨਾਲ ਆਈ ਹਾਂ ਫਿਰ ਤਾਂ ਕਰਕੇ, ਹਾਂਜੀ।
ਹੂੰ ਅੱਛਾ ਜੀ। ਤੇ ਹੁਣ ਲੱਗਦਾ ਆਰਾਮ ਆ ਜਾਊਗਾ ਇੱਥੇ ਦੀ?
ਹਾਂਜੀ, ਜੋ ਇਹਨਾਂ ਨੂੰ ਆ ਗਿਆ ਤਾਂ ਮੈਨੂੰ ਵੀ ਆ ਜਾਊਗਾ ਜ਼ਰੂਰ।
ਜੀ ਜੀ ਜੀ, ਬਿਲਕੁਲ ਬਿਲਕੁਲ। ਆਰ ਐਮ ਆਯੁਰਵੇਦਾ ਤੋਂ ਸਾਡੇ ਨਾਲ ਵੈਦ ਮੌਜੂਦ ਨੇ, ਜਿਨ੍ਹਾਂ ਨਾਲ ਗੱਲਬਾਤ ਕਰਦੇ ਆ, ਕਿਉਂਕਿ ਪੇਸ਼ੈਂਟ ਇੱਥੇ ਜਿਹੜੇ ਕੀ ਹੈ ਇਸ ਤੇਲ ਨਾਲ ਕਾਫੀ ਸਹੀ ਹੋ ਚੁੱਕੇ ਨੇ। ਭਾਜੀ, ਇਸ ਤੇਲ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਅਗਰ ਤੇਲ ਦੀ ਗੱਲ ਕਰੀਏ ਤਾਂ ਤੇਲ ਨਾਲ ਹੁਣ ਤੱਕ ਕਾਫੀ ਬਿਮਾਰੀਆਂ ਦਾ ਇਲਾਜ ਤੁਸੀਂ ਕਰਦੇ ਹੋ। ਇਸ ਤੇਲ ਦੇ ਵਿੱਚ ਖਾਸੀਅਤ ਕੀ ਹੈ?
ਇਸ ਤੇਲ ਦੇ ਵਿੱਚ ਬਹੁਤ ਸਾਰੀਆਂ ਖੂਬੀਆਂ ਹੈ, ਜਿੱਦਾਂ ਹੁਣ ਗੋਡਿਆਂ ਦੇ ਵਿੱਚ ਕੜਕੜ ਹੁੰਦੀ ਆ, ਹੈ ਨਾ, ਅਤੇ ਹੋਰ ਵੀ ਬਾਡੀ 'ਤੇ ਕਿਤੇ ਵੀ ਜੁਆਇੰਟ ਪੇਨ ਹੈਗਾ ਆ, ਸਾਰੇ ਪੇਨ ਦਾ ਮਤਲਬ ਇਹ ਬਹੁਤ ਵਧੀਆ ਰਿਜ਼ਲਟ ਆਉਂਦਾ ਹੈਗਾ ਆ।
ਹੂੰ ਜੀ।
ਇਹਦੀ ਤੁਸੀਂ ਦੋ ਟਾਈਮ ਮਸਾਜ ਕਰਨੀ ਆ, ਇੱਕ ਵਾਰ ਸਵੇਰ ਨੂੰ, ਇੱਕ ਵਾਰ ਰਾਤ ਨੂੰ ਕਰ ਸਕਦੇ ਹੋ।
ਹੂੰ
ਠੀਕ ਹੈ ਜੀ। ਅਗਰ ਕਿਸੇ ਦੇ ਜ਼ਿਆਦਾ ਹੈਗਾ ਪ੍ਰੋਬਲਮ ਹੈਗੀ ਆ ਤਾਂ ਉਹ ਥੋੜ੍ਹਾ ਰੋੜਾ ਗਰਮ ਕਰਕੇ ਜਾਂ ਪਾਣੀ ਵਾਲੀ ਗਰਮ ਬੋਤਲ ਨਾਲ ਸੇਕ ਵੀ ਦੇ ਸਕਦਾ ਹੈਗਾ।
ਜੀ।
ਬਹੁਤ ਵਧੀਆ, ਹੋਰ ਵੀ ਵਧੀਆ ਰਿਜ਼ਲਟ ਆਉਂਦੇ ਹੈਗੇ ਆ।
ਹੂੰ ਅਗਰ ਇਸ ਤੇਲ ਦੀ ਗੱਲ ਕਰੀਏ ਭਾਜੀ, ਇੱਥੇ ਤੁਹਾਡੇ ਸਟਾਫ ਵੀ ਰੱਖਿਆ ਹੋਇਆ ਜਿਨ੍ਹਾਂ ਵੱਲੋਂ ਇਸ ਤੇਲ ਦੀ ਪੂਰੀ ਤਰ੍ਹਾਂ ਮਸਾਜ ਕੀਤੀ ਜਾਂਦੀ, ਚਾਹੇ ਕਿਸੇ ਨੂੰ ਗੋਡੇ ਦੀ ਪ੍ਰੋਬਲਮ ਹੈ, ਮੋਢੇ ਦੀ, ਤਾਂ ਉਸ ਤੋਂ ਬਾਅਦ ਇਸ ਤੇਲ ਨੂੰ ਰੈਗੂਲਰ ਯੂਜ਼ ਕਰਨ ਨਾਲ ਕਿੰਨੇ ਕੁ ਦਿਨ ਦੇ ਵਿੱਚ ਆਰਾਮ ਸ਼ੁਰੂ ਹੋ ਜਾਂਦਾ ਹੈ?
ਲਗਭਗ ਇੱਕ ਹਫ਼ਤੇ ਤੋਂ ਦਸ ਦਿਨ ਦੇ ਵਿੱਚ ਵਿੱਚ ਇਹਦਾ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ।
ਹੂੰ
ਮਤਲਬ ਕਿ ਰਿਜ਼ਲਟ ਤਾਂ ਚਲੋ ਪਹਿਲੇ ਦਿਨ 'ਤੇ ਹੈਗਾ ਹੈ, ਅਗਰ ਪ੍ਰੋਪਰਲੀ ਰਿਜ਼ਲਟ ਲੈਣਾ ਤਾਂ ਹਫ਼ਤਾ ਦਸ ਦਿਨ ਨੂੰ ਰੈਗੂਲਰ ਇਹਦੀ ਮਾਲਿਸ਼ ਕਰਨੀ ਪੈਣੀ ਹੈ।
ਜੀ। ਹੂੰ ਹੁਣ ਤੱਕ ਕਿੰਨੇ ਕੁ ਪੇਸ਼ੈਂਟ ਆ ਚੁੱਕੇ ਨੇ ਜਿਨ੍ਹਾਂ ਦੀ ਕਿੰਨੀ ਪੁਰਾਣੀ ਮਤਲਬ ਬਿਮਾਰੀ ਸੀਗੀ ਜਿਹੜੀ ਇਸ ਤੇਲ ਨਾਲ ਸਹੀ ਹੋਈ ਹੈ?
ਬਹੁਤ ਸਾਰੇ ਪੇਸ਼ੈਂਟ ਸਾਡੇ ਕੋਲ ਠੀਕ ਹੋਏ ਆ।
ਹੂੰ
ਠੀਕ ਹੈ ਜੀ। ਲੋਕ ਜਿਹੜੇ ਇੱਥੇ ਆਉਂਦੇ ਸੀਗੇ, ਕਈਆਂ ਨੂੰ ਤਾਂ ਚੱਕ ਕੇ ਲੈ ਕੇ ਲੈ ਕੇ ਮਤਲਬ ਕਿ ਸਾਡੇ ਸੈਂਟਰ 'ਤੇ ਲੈ ਕੇ ਆਉਂਦੇ ਸੀਗੇ, ਅਤੇ ਅੱਜ ਉਹ ਜਿਹੜੇ ਹੈਗੇ ਬਿਲਕੁਲ ਠੀਕ ਆ।
ਹੂੰ ਹਾਂਜੀ। ਹੂੰ
ਮਤਲਬ ਵੀ ਚੱਕ ਕੇ ਲੈ ਕੇ ਆਉਂਦੇ ਸੀਗੇ ਤਾਂ ਮਤਲਬ ਕਿ ਆਪਣੇ ਆਪ ਤੁਰ ਕੇ ਜਾਂਦੇ ਸੀ ਉਹ, ਅਤੇ ਬਹੁਤ ਸਾਰੇ ਲੋਕ ਸਾਡੇ ਕੋਲ ਰਿਜ਼ਲਟ ਲੈ ਚੁੱਕੇ ਇਸ ਤੇਲ ਦਾ।
ਜੀ। ਦਵਾਈਆਂ ਦੀ ਗੱਲ ਕਰੀਏ ਵੈਦ ਜੀ, ਜਿਸ ਤਰ੍ਹਾਂ ਲੋਕੀ ਦਵਾਈਆਂ ਮਤਲਬ ਲੈਂਦੇ ਨੇ ਹੋਸਪਿਟਲ ਦੇ ਵਿੱਚ ਜਾ ਕੇ, ਫਿਰ ਵੀ ਸਹੀ ਨਹੀਂ ਹੋ ਪਾਉਂਦੇ, ਤੁਸੀਂ ਇਸ ਤੇਲ ਦੇ ਨਾਲ ਕੋਈ ਦਵਾਈ ਵੀ ਦਿੰਦੇ ਹੋ ਜਾਂ ਇਕੱਲਾ ਤੇਲ ਦਿੰਦੇ ਹੋ ਜਿਹਦੇ ਨਾਲ ਪੇਸ਼ੈਂਟ ਸਹੀ ਹੋ ਜਾਂਦਾ?
ਹਾਂਜੀ, ਜੇ ਕੋਈ ਜ਼ਿਆਦਾ ਪੇਨ ਹੈਗੀ ਆ ਫਿਰ ਉਹਨੂੰ ਅਸੀਂ ਟੈਬਲੇਟ ਦਿੰਦੇ ਹਾਂ।
ਜੀ।
ਇੱਕ ਗੋਲੀ ਸਵੇਰ ਨੂੰ ਲੈਣੀ ਹੁੰਦੀ ਹੈ, ਇੱਕ ਸ਼ਾਮ ਨੂੰ ਲੈਣੀ ਹੁੰਦੀ ਹੈ।
ਜੀ।
ਹਾਂਜੀ, ਤੇਲ ਨਾਲ ਹੀ ਹੋ ਜਾਂਦਾ ਜੀ ਸਾਰਾ ਕੁਛ, ਬਿਲਕੁਲ ਇੰਨਾ ਹੀ ਠੀਕ ਹੋ ਜਾਂਦਾ ਹੈ।
ਨਹੀਂ ਤਾਂ ਅਦਰਵਾਈਜ਼ ਤੇਲ ਨਾਲ ਹੀ ਜਿਹੜਾ ਕਿ ਬਿਲਕੁਲ।
ਇਹ ਜਿੱਦਾਂ ਤੁਹਾਨੂੰ ਦੱਸਿਆ ਵੀ ਇਸ ਹਿਸਾਬ ਨਾਲ ਇਹਦੀ ਮਸਾਜ ਕਰਨੀ ਹੈ ਬਸ।
ਜੀ। ਕਿੰਨੇ ਕੁ ਟਾਈਮ ਦੇ ਵਿੱਚ ਅਸਰ ਦਿਖਣਾ ਸ਼ੁਰੂ ਹੋ ਜਾਂਦਾ, ਹਫਤੇ ਵਿੱਚ, ਦੋ ਹਫਤੇ ਵਿੱਚ, ਕਿਸ ਤਰ੍ਹਾਂ?
ਦੇਖੋ ਜੀ, ਤੇਲ ਦਾ ਅਸਰ ਤਾਂ ਪਹਿਲੇ ਦਿਨ ਤੋਂ ਆਉਣਾ ਸ਼ੁਰੂ ਹੋ ਜਾਂਦਾ ਹੈ, ਅਤੇ ਬਸ ਇਹੀ ਚੀਜ਼ ਹੈ, ਮੈਨੂੰ ਥੋੜ੍ਹਾ ਜਿਹਾ ਰੈਗੂਲਰ ਇਸਤੇਮਾਲ ਕਰਨਾ ਪਊਗਾ।
ਹੂੰ ਹੂੰ ਜੀ।
ਇਹ ਨਹੀਂ ਹੈਗਾ ਵੀ ਇੱਕ ਦੋ ਦਿਨ ਲਾਇਆ, ਉਸ ਤੋਂ ਬਾਅਦ ਯਾਦ ਭੁੱਲ ਗਿਆ ਅਤੇ ਫਿਰ ਪ੍ਰੋਬਲਮ ਦੁਬਾਰਾ ਫਿਰ ਆ ਜਾਣੀ।
ਹਾਂ। ਹੂੰ ਜੀ।
ਠੀਕ ਹੈ ਜੀ। ਇਹ ਇਹਦਾ ਰਿਜ਼ਲਟ ਬਹੁਤ ਵਧੀਆ ਹੈਗਾ, ਬਸ ਇਹੀ ਚੀਜ਼ ਹੈਗੀ ਹੈ ਕਿ ਇਹਨੂੰ ਰੈਗੂਲਰ ਯੂਜ਼ ਕਰਨਾ ਪਊਗਾ ਜੀ।
ਜੀ ਜੀ। ਸੋ ਬਿਲਕੁਲ, ਜੇਕਰ ਕਿਸੇ ਨੇ ਇੱਥੇ ਵਿਜ਼ਿਟ ਕਰਨਾ ਹੈ ਤਾਂ ਕਿੱਥੇ ਵਿਜ਼ਿਟ ਕਰਨਾ ਹੈ ਡਾਕਟਰ ਸਾਹਿਬ, ਕਿੱਥੇ ਵਿਜ਼ਿਟ ਕਰਨਾ ਤੁਹਾਡੇ ਕੋਲ?
ਇਹ ਹੈਗਾ ਜੀ ਪਿੰਡ Saloh, ਨੀਅਰ ਦਸ਼ਮੇਸ਼ ਪਬਲਿਕ ਸਕੂਲ, Nawashehar.
ਜੀ। ਹੂੰ ਸੋ ਵੈਦ ਜੀ, ਜੇਕਰ ਗੱਲ ਕਰੀਏ ਤੇਲ ਦੀ, ਤੇਲ ਦੇ ਨਾਲ ਹੁਣ ਤੱਕ ਕਿਹੜੀਆਂ ਬਿਮਾਰੀਆਂ ਤੁਸੀਂ ਠੀਕ ਕਰ ਸਕਦੇ ਹੋ? ਕਿਉਂਕਿ ਇੱਕ ਹੀ ਤੇਲ ਹੈ ਤੇ ਬਿਮਾਰੀਆਂ ਬਹੁਤ ਜ਼ਿਆਦੀਆਂ ਨੇ। ਤਾਂ ਪੇਸ਼ੈਂਟ ਦੀ ਵੀ ਅਗਰ ਗੱਲ ਕਰੀਏ, ਅਸੀਂ ਪੇਸ਼ੈਂਟ ਤੋਂ ਪੁੱਛਿਆ ਕਿ ਪੇਸ਼ੈਂਟ ਨੇ ਦੱਸਿਆ ਕਿ ਮੋਢਿਆਂ ਦੀ, ਗੋਡਿਆਂ ਦੀ ਦਰਦ, ਕਿਸ ਤਰ੍ਹਾਂ ਦੀਆਂ ਬਿਮਾਰੀਆਂ ਹੁਣ ਤੱਕ ਠੀਕ ਕਰ ਚੁੱਕੇ ਹੋ?
ਦੇਖੋ ਜੀ, ਜੇ ਬਿਮਾਰੀਆਂ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਬਿਮਾਰੀਆਂ ਅੱਜ ਘਰ ਘਰ ਦੇ ਵਿੱਚ, ਜਿੱਦਾਂ ਆਪਣਾ ਜੋੜਾਂ ਦੀ ਪ੍ਰੋਬਲਮ ਦੇ ਬਹੁਤ ਸਾਰੇ ਪੇਸ਼ੈਂਟ ਹੈਗੇ ਆ।
ਜੀ।
ਅਤੇ ਜਿਵੇਂ ਗੱਲ ਕਰੀਏ ਅੱਜ ਕੱਲ੍ਹ ਯੂਰਿਕ ਐਸਿਡ, ਯੂਰਿਕ ਐਸਿਡ ਦਾ ਲੋਕ ਜਿਹੜੇ ਹੈਗੇ ਇਲਾਜ ਨਹੀਂ ਸਹੀ ਢੰਗ ਨਾਲ ਕਰਾਉਂਦੇ, ਅਤੇ ਹੌਲੀ ਹੌਲੀ ਕਰਕੇ ਉਹ ਗਠੀਆ ਦਾ ਰੂਪ ਲੈ ਲੈਂਦਾ ਹੈ, ਜਿਹਦੇ ਕਰਕੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਆ।
ਹੂੰ ਹੂੰ
ਉਹ ਗਠੀਏ ਨੂੰ ਕਵਰ ਕਰਨਾ ਵੀ ਥੋੜ੍ਹਾ ਔਖਾ ਹੋ ਜਾਂਦਾ ਹੈ।
ਜੀ।
ਇਸ ਕਰਕੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਵੀ ਆ, ਕੋਈ ਜੋੜਾਂ ਦੀ ਪ੍ਰੋਬਲਮ ਲੱਗਦੀ ਆ, ਉਹ ਮਤਲਬ ਕਿ ਆਪਣਾ ਜਿਹੜਾ ਇਲਾਜ ਹੈਗਾ ਆ, ਉਹਨੂੰ ਜਲਦੀ ਕਰਾਉਣਾ ਸ਼ੁਰੂ ਕਰੇ ਤਾਂ ਕਿ ਉਹਦੀ ਜਿਹੜੀ ਬਿਮਾਰੀ ਹੈਗੀ ਉਹਨੂੰ ਕਵਰ ਜਲਦੀ ਕੀਤਾ ਜਾਵੇ, ਡਿਲੇ ਨਾ ਕਰੇ, ਠੀਕ ਹੈ।
ਡਿਲੇ ਨਾ ਕਰੇ ਇਸ ਚੀਜ਼ ਨੂੰ, ਨਹੀਂ ਤਾਂ ਹੋਰ ਜਿਹੜੀ ਕਿ ਗਠੀਆ ਵਰਗੀ ਪ੍ਰੋਬਲਮ ਹੋ ਸਕਦੀ ਹੈ।
ਬਿਲਕੁਲ ਬਿਲਕੁਲ। ਅਤੇ ਅਸੀਂ ਤਾਂ ਲੋਕਾਂ ਨੂੰ ਇਹੀ ਕਹਿੰਦੇ ਹਾਂ ਵੀ ਜਿਹੜਾ ਇਹ ਅਸੀਂ ਆਪਣੇ ਤੇਲ ਦੀ ਜੇ ਗੱਲ ਕਰੀਏ, ਅਸੀਂ ਅਸੀਂ ਤਾਂ ਆਪਣੇ ਚੀਜ਼ ਨੂੰ ਵਧੀਆ ਕਹਿਣਾ ਹੀ ਆ।
ਹੂੰ ਜੀ
ਅਸੀਂ ਕਹਿੰਦੇ ਵੀ ਤੁਸੀਂ ਸਾਡੇ 'ਤੇ ਵਿਸ਼ਵਾਸ ਨਾ ਕਰੋ, ਜਿਹੜੇ ਸਾਡੇ ਪੇਸ਼ੈਂਟ ਆਏ ਆ।
ਜੀ ਬਿਲਕੁਲ, ਅਸੀਂ ਪੇਸ਼ੈਂਟ ਨਾਲ ਵੀ ਗੱਲਬਾਤ ਕਰਦੇ ਹਾਂ। ਬਿਲਕੁਲ, ਮਸਾਜ ਦੀ ਗੱਲ ਕਰ ਰਹੇ ਸੀਗੇ ਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਇਹਨਾਂ ਦੇ ਸਟਾਫ ਵੱਲੋਂ ਜਿਹੜੀ ਕੀ ਹੈ, ਚਾਹੇ ਸਰਵਾਈਕਲ ਪੇਨ ਹੈ ਤਾਂ ਤੁਸੀਂ ਇੱਕ ਵਾਰ ਤੇਲ ਦੀ ਜਿਹੜੀ ਕੀ ਮਸਾਜ ਕਰਵਾ ਸਕਦੇ ਹੋ ਆ ਕੇ। ਫਿਜ਼ੀਓਥੈਰੇਪੀ ਮਸ਼ੀਨਸ ਨੇ ਇਹਨਾਂ ਕੋਲ, ਜਿਨ੍ਹਾਂ ਦੇ ਰਾਹੀਂ ਤੁਸੀਂ ਬਹੁਤ ਜਲਦੀ ਦਰਦ ਤੋਂ ਨਿਜਾਤ ਪਾ ਸਕਦੇ ਹੋ। ਮੈਮ, ਕਿਸ ਤਰ੍ਹਾਂ ਤੁਸੀਂ ਇਸ ਤੇਲ ਦੀ ਵਰਤੋਂ ਕਰਦੇ ਹੋ? ਪਹਿਲੇ ਦਿਨ ਤੋਂ ਪੇਸ਼ੈਂਟ ਨੂੰ ਅ, ਵਰਤੋਂ ਕਰਕੇ ਦਿਖਾਉਂਦੇ ਹੋ?
ਹਾਂਜੀ ਮੈਮ।
ਜੀ।
ਜਦੋਂ ਵੀ ਪੇਸ਼ੈਂਟ ਸਾਡੇ ਕੋਲ ਪਹਿਲੇ ਦਿਨ ਹੀ ਆਉਂਦਾ, ਅਸੀਂ ਉਹਨਾਂ ਨੂੰ ਇਸ ਤੇਲ ਦੇ ਨਾਲ ਮਸਾਜ ਕਰਦੇ ਹਾਂ।
ਹੂੰ ਜੀ।
ਹਾਂਜੀ, ਅਤੇ ਉਹਨਾਂ ਨੂੰ ਦਸ ਪੰਦਰਾਂ ਮਿੰਟ ਦੇ ਵਿੱਚ ਹੀ ਪਤਾ ਲੱਗ ਜਾਂਦਾ ਕਿ ਮੇਰੇ ਸਰੀਰ ਦੇ ਉੱਤੇ ਤੇਲ ਲਗਾਇਆ ਹੋਇਆ ਹੈ।
ਜੀ।
ਹਾਂਜੀ।
ਇਹ ਰੈਗੂਲਰ ਕਿੰਨੇ ਦਿਨ ਕਰਵਾਉਣੀ ਪੈਂਦੀ ਹੈ ਘੱਟੋ ਘੱਟ?
ਤਿੰਨ ਤੋਂ ਚਾਰ ਦਿਨ।
ਤਿੰਨ ਤੋਂ ਚਾਰ ਦਿਨ ਤੱਕ ਆਰਾਮ ਆ ਜਾਂਦਾ ਹੈ।
ਹਾਂਜੀ।
ਆਂਟੀ ਜੀ, ਕਿੱਥੋਂ ਆਏ ਹੋ, ਕਿੰਨੇ ਦੇਰ ਤੋਂ ਆ ਰਹੇ ਹੋ ਇੱਥੇ?
ਮੈਂ ਜਲੰਧਰ ਤੋਂ ਆਈ ਹਾਂ।
ਜਲੰਧਰ ਤੋਂ। ਕੀ ਪ੍ਰੋਬਲਮ ਕੀ ਹੈ?
ਮੈਨੂੰ ਸਰਵਾਈਕਲ ਦੀ ਪ੍ਰੋਬਲਮ।
ਸਰਵਾਈਕਲ ਦੀ।
ਹਾਂਜੀ।
ਤੇ ਕਿੰਨੇ ਟਾਈਮ ਤੋਂ ਇਹ ਪ੍ਰੋਬਲਮ ਚੱਲ ਰਹੀ ਸੀਗੀ?
ਇਹ ਮੈਨੂੰ ਤਾਂ ਬਹੁਤ ਸਾਲਾਂ ਤੋਂ ਹੀ ਚੱਲਦੀ ਪਈ ਹੈ।
ਬਹੁਤ ਸਾਲਾਂ ਤੋਂ। ਹੁਣ ਇੱਥੇ ਕਿੰਨੇ ਦੇਰ ਤੋਂ ਆਏ ਹੋ?
ਇੱਥੇ ਤਿੰਨ ਕੁ ਦਿਨ ਹੀ ਹੋਏ।
ਤਿੰਨ ਦਿਨ ਹੋਏ। ਆਰਾਮ ਹੈ?
ਹਾਂਜੀ, ਬਹੁਤ ਆਰਾਮ ਆ।
ਸ- ਬਹੁਤ ਆਰਾਮ ਹੈ।
ਹਾਂਜੀ, ਬਹੁਤ ਜ਼ਿਆਦਾ।
ਪਹਿਲਾਂ ਕਿੰਨੀ ਜਗ੍ਹਾ ਟ੍ਰੀਟਮੈਂਟ ਕਰਵਾ ਚੁੱਕੇ ਹੋ?
ਬਹੁਤ ਜਗ੍ਹਾ ਕਰਵਾਇਆ ਆ।
ਇੱਥੇ ਆਰਾਮ ਹੈ?
ਹਾਂਜੀ ਹਾਂਜੀ, ਬਹੁਤ ਆਰਾਮ ਆ ਇੱਥੇ ਤਾਂ।
ਜੀ।
ਅਤੇ ਮੈਂ ਨਾ ਨਾ ਨਾੜ ਬਹੁਤ ਦੁਖਦੀ ਹੁੰਦੀ ਸੀਗੀ ਇੱਥੋਂ ਬੈਕ ਪੇਨ ਤੋਂ ਹੁਣ ਜਦੋਂ ਹੁੰਦੀ ਸੀਗੀ, ਅਤੇ ਉਹ ਨਾੜ ਹੁਣ ਮੇਰੀ ਬਿਲਕੁਲ ਠੀਕ ਹੋ ਗਈ ਹੈ।
ਜੀ। ਹੂੰ ਠੀਕ ਹੋ ਗਈ ਹੈ।
ਹਾਂਜੀ ਹਾਂ।
ਜੀ।
ਹਾਂਜੀ।
ਆਂਟੀ ਜੀ, ਮੈਮ, ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਹੁੰਦੀਆਂ ਨੇ, ਜੇ ਆਪਾਂ ਕਹਿ ਦਈਏ ਸਰਵਾਈਕਲ, ਇਹਨਾਂ ਸਾਰੀਆਂ ਪ੍ਰੋਬਲਮਸ ਨੂੰ ਤੁਸੀਂ ਜਿਸ ਤਰ੍ਹਾਂ ਮਸਾਜ ਤਾਂ ਕਰਦੇ ਹੋ, ਨਾਲ ਫਿਜ਼ੀਓਥੈਰੇਪੀ ਵੀ ਕਰਦੇ ਹੋ?
ਥੈਰੇਪੀ ਜੀ ਮੈਮ।
ਜੀ।
ਹਾਂਜੀ। ਮਸ਼ੀਨ।
ਤੇ ਪੇਸ਼ੈਂਟ ਨੂੰ ਆਰਾਮ ਆ ਜਾਂਦਾ ਤਿੰਨ ਚਾਰ ਦਿਨ 'ਚ?
ਹਾਂਜੀ ਹਾਂਜੀ ਮੈਮ, ਪੱਕਾ ਆਰਾਮ ਆਉਂਦਾ ਹੈ ਜੀ।
ਜੀ। ਕਿਸ ਤਰ੍ਹਾਂ ਦੇ, ਮਤਲਬ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ ਜਿਨ੍ਹਾਂ ਦੀ ਜਿਹੜੀ ਕਿ ਮਸਾਜ ਕਰਨੀ ਪੈਂਦੀ ਹੈ?
ਜਿੱਦਾਂ ਕਿਸੇ ਨੂੰ ਸਰਵਾਈਕਲ ਆ, ਗੋਡਿਆਂ ਦਾ ਦਰਦ ਆ, ਬੈਕ ਪੇਨ ਆ, ਤਾਂ ਨੀਲ ਪੇਨ ਆ, ਆਪਣੇ ਕਿਸੇ ਦੇ ਮਣਕੇ ਦਬੇ ਹੋਏ ਆ ਸਰੀਰ।
ਹੂੰ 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 ਜੀ। ਮਣਕੇ ਦਬੇ ਹੋਏ ਵੀ ਸਹੀ?
ਹਾਂਜੀ ਜੀ, ਉਹ ਵੀ ਸਹੀ ਕਰਦੇ ਆ ਤਿੰਨ ਤੋਂ ਚਾਰ ਦਿਨ ਦੇ ਵਿੱਚ ਵਿੱਚ।
ਜੀ। ਉਹ ਕਿੰਨੇ ਕੁ ਦਿਨ 'ਚ? ਤਿੰਨ ਤੋਂ ਚਾਰ ਦਿਨ ਦੇ ਵਿੱਚ?
ਚਾਰ ਦਿਨ ਦਾ ਟਾਰਗੇਟ ਆ ਜੀ ਸਾਡੇ ਕੋਲ।
ਜੀ।
ਹਾਂਜੀ।
ਗਰੰਟੀ ਦਿੰਦੇ ਹੋ ਚਾਰ ਦਿਨ 'ਚ?
ਗਰੰਟੀ ਜੀ, ਫੁੱਲ ਗਰੰਟੀ।
ਸੋ ਬਿਲਕੁਲ ਪੇਸ਼ੈਂਟ ਵੀ ਖੁਸ਼ ਨਜ਼ਰ ਆ ਰਹੇ। ਕਿਤੇ ਨਾ ਕਿਤੇ ਦੇਖਿਆ ਹੋਣਾ ਤੁਸੀਂ ਕਿ ਪੇਸ਼ੈਂਟ ਵੀ ਕਹਿ ਰਹੇ ਕਿ ਅਸੀਂ ਦੋ ਸਾਲ ਤੋਂ ਸਰਵਾਈਕਲ ਦੀ ਪ੍ਰੋਬਲਮ ਤੋਂ ਜੂਝ ਰਹੇ ਹਾਂ, ਪਰ ਇੱਥੇ ਆ ਕੇ ਜਿਹੜਾ ਕੀ ਹੈ ਕਾਫੀ ਆਰਾਮ ਹੈ। ਜੇਕਰ ਤੁਸੀਂ ਵੀ ਬਿ- ਇਹਨਾਂ ਬਿਮਾਰੀਆਂ ਤੋਂ ਨਿਜਾਤ ਲੈਣਾ ਚਾਹੁੰਦੇ ਹੋ ਤਾਂ ਇੱਕ ਵਾਰ ਇੱਥੇ ਵਿਜ਼ਿਟ ਕਰੋ, ਤਾਂ ਇਸ ਪੇਸ਼ੈਂਟਸ ਜਿਸ ਤਰ੍ਹਾਂ ਇਸ ਪੇਸ਼ੈਂਟਸ ਜੋ ਨੇ ਤੁਸੀਂ ਦੇਖੇ ਨੇ, ਇਹ ਠੀਕ ਹੋ ਗਏ, ਤਾਂ ਤੁਸੀਂ ਵੀ ਠੀਕ ਹੋ ਸਕਦੇ ਹੋ। ਪੇਸ਼ੈਂਟ ਹੋਰ ਵੀ ਮੌਜੂਦ ਨੇ, ਗੱਲਬਾਤ ਕਰ ਲੈਣੇ ਆ। ਭਾਜੀ, ਕਿੱਥੋਂ ਦੇ ਰਹਿਣ ਵਾਲੇ ਹੋ? ਇੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਕੋਟਕਪੂਰਾ ਹੀ ਆ ਅਤੇ ਮੈਂ ਕੋਟਕਪੂਰੇ ਤੋਂ ਆਇਆ।
ਜੀ। ਕਿੰਨੇ ਕੀ ਪ੍ਰੋਬਲਮ ਕੀ ਸੀਗੀ ਤੁਹਾਨੂੰ?
ਮੇਰੇ ਪਿੱਠ ਦਰਦ ਸੀ ਅਤੇ ਮੈਨੂੰ ਪ੍ਰੋਬਲਮ ਜ਼ਿਆਦਾ ਸੀ।
ਜੀ।
ਮੈਂ ਨਾ ਤੇਲ ਮਲਿਆ, ਪੰਜ ਛੇ ਸੱਤ ਦਿਨ ਮਲਿਆ ਅਤੇ ਉਹਨਾਂ ਮੈਨੂੰ ਥੋੜ੍ਹੀ ਰਾਹਤ ਮਿਲੀ ਅਤੇ ਠੀਕ ਹੋਣੇ ਲੱਗਾ।
ਹੂੰ ਪਹਿਲਾਂ ਚੈੱਕ ਕਰਵਾਇਆ ਸੀਗਾ ਕਿਤੋਂ ਜਦੋਂ?
ਹਾਂਜੀ ਹਾਂਜੀ, ਚੈੱਕ ਕਰਾਇਆ ਸੀ, ਆਰਾਮ ਨਹੀਂ ਮਿਲਿਆ।
ਤੇ ਆਰਾਮ ਨਹੀਂ ਮਿਲਿਆ? ਹੁਣ ਆਰਾਮ ਹੈ?
ਤੇਲ ਮਲ ਕੇ ਮੈਨੂੰ ਆਰਾਮ ਮਿਲਿਆ।
ਰੈਗੂਲਰ ਮੈਡੀਸਨ ਲੈ ਰਹੇ ਹੋ ਉੱਥੋਂ ਦੀ ਤੇਲ?
ਹਾਂਜੀ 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 ਹਾਂਜੀ, ਡੇਲੀ।
ਜੀ। ਸੋ ਬਿਲਕੁਲ ਇਹ ਪੇਸ਼ੈਂਟਸ ਵੀ ਸੀਗੇ, ਜੇ ਤੁਸੀਂ ਬਾਪੂ ਜੀ ਦੀ ਗੱਲ ਕਰ ਰਹੇ ਸੀ ਆਪਾਂ, ਉਹ ਵੀ ਹੁਣ ਬਹੁਤ ਵਧੀਆ ਖੜੇ ਹੋਏ ਨੇ। ਤਾਂ ਕਿਤੇ ਨਾ ਕਿਤੇ ਆਪਾਂ ਗੱਲ ਕਰ ਰਹੇ ਸੀਗੇ R M Ayurvedic and herbal centre ਦੀ, ਜਿੱਥੇ ਹੀ ਤੁਹਾਨੂੰ ਦੱਸਦੀ ਕਿ ਹੁਣ ਤੱਕ ਕਾਫੀ ਪੇਸ਼ੈਂਟ ਸਹੀ ਹੋ ਗਏ ਨੇ ਤੇਲ ਦੀ ਵਰਤੋਂ ਕਰਕੇ। ਉੱਥੇ ਇਹਨਾਂ ਦੇ ਸਟਾਫ ਵੱਲੋਂ ਮਸਾਜ ਵੀ ਕੀਤੀ ਜਾਂਦੀ ਹੈ, ਫਿਜ਼ੀਓਥੈਰੇਪੀ ਵੀ ਦਿੱਤੀ ਜਾਂਦੀ ਹੈ, ਤਾਂ ਜੋ ਪੇਸ਼ੈਂਟ ਨੂੰ ਜਲਦੀ ਆਰਾਮ ਮਿਲ ਸਕੇ। ਤਾਂ ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਹੈ, ਅਗਰ ਸਰਵਾਈਕਲ ਹੈ ਜਾਂ ਬੈਕ ਪੇਨ ਹੈ ਜਾਂ ਗੋਡਿਆਂ ਦੀ ਕੋਈ ਪ੍ਰੋਬਲਮ ਹੈ, ਕਿਸੇ ਤਰ੍ਹਾਂ ਦਾ ਸਰੀਰਕ ਦਰਦ ਹੈ, ਤਾਂ ਤੁਸੀਂ ਆਰ ਐਮ ਆਯੁਰਵੈਦਿਕ ਹਰਬਲ ਸੈਂਟਰ ਤੇ ਵਿਜ਼ਿਟ ਕਰ ਸਕਦੇ ਹੋ, ਜਿੱਥੇ ਤੁਹਾਨੂੰ ਹਰ ਇੱਕ ਬਿਮਾਰੀ ਦਾ ਇਲਾਜ ਇੱਕ ਛੋਟੀ ਜਿਹੀ ਤੇਲ ਦੀ ਬੋਤਲ ਦੇ ਨਾਲ ਤੁਸੀਂ ਰਾਹਤ ਜਿਹੜੀ ਕੀ ਹੈ ਪਾ ਸਕਦੇ ਹੋ, ਨਿਜਾਤ ਪਾ ਸਕਦੇ ਹੋ। ਇੱਦਾਂ ਦੀ ਅਪਡੇਟਸ ਨਾਲ ਬਣੇ ਰਹੋ AVP NEWS PUNJAB ਦੇ ਨਾਲ।